ਤਨ ਗੁਰੂ ਰਾਮਦਾਸ ਜੀ ਮੇਰੇ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਦੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਤਨ ਗੁਰੂ ਰਾਮਦਾਸ ਜੀ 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 ਰਾਮਦਾਸ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਅੱਜ ਤਨ ਗੁਰੂ ਰਾਮ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਧੰਨ ਗੁਰੂ ਰਾਮਦਾਸ ਜੀ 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 ਸਾਰੀ ਸੰਗਤ ਦੇ ਕਿਰਪਾ ਕਰੋ ਅੱਜ ਧੰਨ ਗੁਰੂ ਰਾਮਦਾਸ ਜੀ ਧੰਨ

ਗੁਰੂ ਰਾਮਦਾਸ ਜੀ गुरु ਸੰਗਤ ਤੇ ਕਿਰਪਾ ਕਰੋ ਅੱਜ ते ਗੁਰੂ ਰਾਮਦਾਸ ਜੀ गुरू ਗੁਰੂ ਰਾਮਦਾਸ ਜੀ ਮੇਰੇ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ धन गुरू राम जीन गुरु राम जीन गुरू राम रामदास राम जी सारी संगत ते किरपा करो अॼु गुरू राम गुरू राम दास जी मेरे ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਅੱਜ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਮੇਰੇ ധന ഗുരു രസ ഗുരു ഗു ਨਨ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਅੱਜ ਨਨ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਮੇਰੇ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ धन गुरू राम दास जी रास जीन गुरू गु रामदासी सारी संगत ते कृपा कर करो अॼु गु धन गुरू राम, दास गुरु राम दास जी ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਤਨ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਅੱਜ ਧੰਨ ਗੁਰੂ ਰਾਮਦਾਸ ਜੀ ਧੰਨ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਸਾਰੀ ਸੰਗਤ ਤੇ ਕਿਰਪਾ ਕਰੋ ਅੱਜ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ

ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਸਾਰੀ ਸੰਗਤ ਤੇ ਕਿਰਪਾ ਕਰੋ ਅੱਜ ਧੰਨ ਗੁਰੂ ਰਾਮਦਾਸ ਜੀ ਧੰਨ